ਕਿਹਾ ਜਾਂਦਾ ਹੈ ਕਿ ਜੇਕਰ ਬੱਚੇ ਦੇ ਵਿੱਚ ਪ੍ਰਤਿਭਾ ਹੈ ਤਾਂ ਗਰੀਬੀ ਜਾਂ ਫਿਰ ਅਮੀਰੀ ਮਾਇਨੇ ਨਹੀਂ ਰੱਖਦੀ। Bathinda ਦੀ ਤੀਜੀ topper ਧੀ Kiran ਦੀ ਵੀ ਅਜਿਹੀ ਸਥਿਤੀ ਹੈ। Kiran ਨੇ 650 ਵਿੱਚੋਂ 633 ਅੰਕ ਪ੍ਰਾਪਤ ਕੀਤੇ ਹਨ, ਜਿਸ ਦੇ ਨਾਲ ਉਸ ਨੂੰ 97.38% ਅੰਕ ਮਿਲੇ ਨੇ। ਉਹ ਗ੍ਰੀਨ ਸਿਟੀ ਗੇਟ ਨੰਬਰ 1 ਦੇ ਬਿਲਕੁਲ ਸਾਹਮਣੇ ਇੱਕ ਝੁੱਗੀ ਝੌਂਪੜੀ ਵਿੱਚ ਰਹਿੰਦੀ ਹੈ। ਮੂਲ ਰੂਪ ਦੇ ਵਿੱਚ ਰਾਜਸਥਾਨ ਦੇ ਜੋਧਪੁਰ ਤੋਂ Kiran ਦੇ ਪਿਤਾ ਇੱਥੇ ਇੱਕ ਈ-ਰਿਕਸ਼ਾ ਚਾਲਕ ਹਨ, ਜਦੋਂ ਕਿ ਉਸ ਦੀ ਮਾਂ ਪਿੰਕੀ ਇੱਕ ਘਰੇਲੂ ਔਰਤ ਹੈ। ਜਦੋਂ Kiran ਦੇ ਪਤਾ ਲੱਗਿਆ ਤਾਂ ਸ਼ੁੱਕਰਵਾਰ ਨੂੰ ਘਰ ਦੇ ਵਿੱਚ ਜਸ਼ਨ ਦਾ ਮਾਹੌਲ ਸੀ। Kiran ਦਾ ਵਿਦਿਅਕ ਸਫ਼ਰ ਵੀ ਬਹੁਤ ਪ੍ਰੇਰਨਾਦਾਇਕ ਅਤੇ ਸੰਘਰਸ਼ ਨਾਲ ਭਰਪੂਰ ਸੀ। ਇੱਕ ਸਮਾਂ ਸੀ ਜਦੋਂ ਉਸ ਦੇ ਪਿਤਾ ਕੋਲ ਉਸ ਨੂੰ ਪੜ੍ਹਾਉਣ ਦੇ ਲਈ ਪੈਸੇ ਨਹੀਂ ਸਨ। ਅਜਿਹੀ ਸਥਿਤੀ ਵਿੱਚ ਅੱਪੂ ਸੁਸਾਇਟੀ ਨੇ 2014 ਵਿੱਚ ਸ਼ਾਮ ਦੇ ਸਕੂਲ ਦੇ ਵਿੱਚ Kiran ਨੂੰ ਵਰਣਮਾਲਾ ਸਿਖਾਉਣਾ ਸ਼ੁਰੂ ਕੀਤਾ। ਫਿਰ 6 ਸਾਲ ਦੀ ਉਮਰ ਦੇ ਵਿੱਚ ਉਸ ਨੂੰ ਪ੍ਰਾਇਮਰੀ ਸਕੂਲ ਦੇ ਵਿੱਚ ਕੋਠਾ ਅਮਰਪੁਰਾ, ਬਾਅਦ ਵਿੱਚ ਹਾਈ ਸਕੂਲ ਕਨਈਆ ਨਗਰ ਵਿੱਚ ਦਾਖਲ ਕਰਵਾਇਆ ਗਿਆ। Kiran ਰੋਜ਼ਾਨਾ ਸਕੂਲ ਜਾਂਦੀ ਸੀ ਅਤੇ ਫਿਰ ਸ਼ਾਮ ਦੇ ਸਕੂਲ ਦੇ ਵਿੱਚ ਵੀ ਪੜ੍ਹਦੀ ਸੀ। ਨਤੀਜਾ ਇਹ ਨਿਕਲਿਆ ਕਿ Kiran ਨੇ 97% ਤੋਂ ਵੱਧ ਅੰਕ ਪ੍ਰਾਪਤ ਕੀਤੇ ਹਨ। Kiran ਕਹਿੰਦੀ ਹੈ ਕਿ ਉਸ ਨੂੰ ਪੜ੍ਹਾਉਣ ਦੇ ਲਈ ਉਸਦੇ ਪਿਤਾ ਦਿਨ ਰਾਤ ਈ ਰਿਕਸ਼ਾ ਚਲਾਉਂਦੇ ਹਨ। ਉਹ ਅੱਗੇ ਪੜ੍ਹਾਈ ਕਰੇਗੀ ਅਤੇ IAS ਬਣੇਗੀ। ਸੁਸਾਇਟੀ ਦੇ ਪ੍ਰਧਾਨ ਕੇਵਲ ਕ੍ਰਿਸ਼ਨਾ ਅਤੇ ਹੋਰ ਮੈਂਬਰ Kiran ਦੇ ਘਰ ਗਏ ਅਤੇ ਉਸ ਨੂੰ ਮਿਠਾਈਆਂ ਦਿੱਤੀਆਂ ਤੇ ਉਸ ਦੀ ਪ੍ਰਸ਼ੰਸਾ ਕੀਤੀ।
ਨਮਸਕਾਰ ਜੀ, ਮੇਰਾ ਨਾਮ ਕੇਵਲ ਕ੍ਰਿਸ਼ਨ, ਅੱਪੂ ਸੁਸਾਇਟੀ ਤੋਂ। ਆਪਣੀ ਮਗਰ ਬਠਿੰਡਾ ਸ਼ਹਿਰ ਵਿੱਚ ਐਨਜੀਓ ਚੱਲਦੀ ਹੈ ਅੱਪੂ ਸੁਸਾਇਟੀ, ਤੇ ਤਕਰੀਬਨ ਅਸੀਂ ਮਗੇ ਸਲਮਜ਼ ਏਰੀਆ ਵਿੱਚ ਪੰਜ ਜਗ੍ਹਾ ਤੇ ਸੈਂਟਰ ਚਲਾ ਰਹੇ ਹਾਂ ਤੇ 400 450 ਕਰੀਬ ਬੱਚਾ ਜਿਹੜਾ ਸਲਮਜ਼ ਏਰੀਆ ਦਾ ਬਿਲਕੁਲ ਫ੍ਰੀ ਪੜ੍ਹਾਇਆ ਜਾਂਦਾ, ਸਾਰਾ ਖਰਚੇ ਬੱਚਿਆਂ ਦੇ ਮਗਰ ਕੀਤੇ ਜਾਂਦੇ ਨੇ। ਤੇ ਅੱਜ ਸੁਸਾਇਟੀ ਲਈ ਬਹੁਤ ਮਾਣ ਵਾਲੀ ਗੱਲ ਹੈ, ਬਠਿੰਡਾ ਸ਼ਹਿਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਸਕੂਲ ਦੀਆਂ ਦੋ ਬੱਚੀਆਂ Kiran ਤੇ ਰੋਸ਼ਨੀ, Kiran ਜੋ ਕਿ ਬਠਿੰਡਾ ਪੂਰੇ ਜ਼ਿਲ੍ਹੇ 'ਚ ਟੌਪ ਕੀਤਾ ਹੈ ਤੇ ਰੋਸ਼ਨੀ 90% ਨੰਬਰ ਲਏ ਨੇ। ਤੇ ਸਾਡੇ ਲਈ ਬਹੁਤ ਸਾਡੀ ਜਿਹੜੀ ਮੈਂ ਕਿਹਾ ਸਮਝੋ ਕੋਈ 25 ਸਾਲਾਂ ਦੀ ਸੁਸਾਇਟੀ ਕੰਮ ਕਰ ਰਹੀ ਹੈ, ਉਹਨੂੰ ਅੱਜ ਇੱਕ ਤਰ੍ਹਾਂ ਮੈਂ ਕਿਹਾ ਇੱਕ ਨਵਾਂ ਮੈਂ ਕਿਹਾ ਮੁਕਾਮ ਹਾਸਲ ਹੋਇਆ, ਜੋ ਅਸੀਂ ਮੈਂ ਕਿਹਾ ਇੰਨੇ ਸਾਲਾਂ ਲੱਗੇ ਹੋਏ ਸੀਗੇ, ਉਹਨੂੰ ਅੱਜ ਸਮਝੋ ਫਲ ਮਿਲਿਆ ਕੁਛ। ਤੇ ਹੋਰ ਵੀ ਬੱਚੇ ਬਹੁਤ ਮੈਂ ਕਿਹਾ ਟੈਲੈਂਟਡ ਨੇ ਜੋ ਚੰਗੇ ਨੰਬਰ ਲੈ ਕੇ ਆਏ ਨੇ। ਤੇ ਬੱਚਿਆਂ ਵਾਸਤੇ ਅਸੀਂ ਮੈਂ ਕਿਹਾ ਸਾਰੀ ਸਾਡੀ ਮੈਂ ਕਿਹਾ ਮੈਂਬਰਸ ਦੀ ਗੱਲਬਾਤ ਹੋਈ ਸੀਗੀ। ਸਾਨੂੰ ਉਮੀਦ ਵੀ ਸੀ ਬੱਚੇ ਚੰਗੇ ਨੰਬਰ ਲਿਆਉਣਗੇ, ਕਿਉਂਕਿ ਮੈਂ ਕਿਹਾ ਪਹਿਲੇ ਪਿਛਲਾ ਕਲਾਸਾਂ 'ਚ ਵੀ ਬੱਚਿਆਂ ਦੇ ਬਹੁਤ ਵਧੀਆ ਨੰਬਰ ਆਉਂਦੇ ਰਹੇ ਨੇ। ਪਿੱਛੇ ਜੇ ਇੱਕ ਤਰਕਸ਼ੀਲ ਪਰਖ ਪ੍ਰੀਖਿਆ ਹੋਈ ਸੀ ਪਿਛਲੇ 3 ਸਾਲਾਂ ਤੋਂ, ਬੱਚੇ ਉਹ 'ਚ ਵੀ ਭਾਗ ਲੈ ਰਹੇ ਨੇ ਤੇ ਉਹ 'ਚ ਵੀ ਬੱਚੇ ਮਤਲਬ ਸਟੇਟ ਲੈਵਲ ਤੇ ਟੌਪ ਕਰਦੇ ਰਹੇ ਨੇ ਪੂਰੇ ਸਟੇਟ ਪੰਜਾਬ ਜ਼ਿਲ੍ਹੇ ਦੇ ਵਿੱਚੋਂ। ਤੇ ਹੁਣ ਵੀ ਉਮੀਦ ਸੀ ਵੀ ਬੱਚੇ ਜ਼ਰੂਰ ਬਹੁਤੇ ਨੰਬਰ ਲੈ ਕੇ ਆਉਣਗੇ। ਤੇ ਅੱਗੇ ਇਹਨਾਂ ਬੱਚਿਆਂ ਵਾਸਤੇ ਅਸੀਂ ਡਿਸਾਈਡ ਕੀਤਾ ਵੀ ਸੁਸਾਇਟੀ ਵੱਲੋਂ ਸਾਰਾ ਖਰਚਾ ਜੋ ਵੀ ਅੱਗੇ ਵੀ ਜਿੰਨਾ ਹੋਊਗਾ ਵੀ ਇਹਨਾਂ ਨੂੰ UPSC ਤਿਆਰੀ ਅਸੀਂ ਕਰਵਾਵਾਂਗੇ, ਜਿਹੜੀ ਕਿ ਅਸੀਂ ਹੁਣ ਪਲੱਸ 1 ਦੇ ਨਾਲ ਹੀ ਸ਼ੁਰੂ ਕਰਵਾ ਦੇਵਾਂਗੇ। ਤੇ ਜੋ ਵੀ ਮਤਲਬ ਜਿੰਨਾ ਵੀ ਗਾਂਹ ਜੋ ਵੀ ਇਸ ਮਤਲਬ ਖਰਚੇ ਇਸ ਸਿਸਟਮ ਜੋ ਇਸ ਤਿਆਰੀ ਦਾ ਹੋਊਗਾ, ਬੁੱਕਸ ਵਗੈਰਾ ਦਾ, ਕੋਚਿੰਗ ਵਗੈਰਾ ਦਾ, ਸਾਰਾ ਮਤਲਬ ਸਟੈਪ ਬਾਈ ਸਟੈਪ ਚੱਲਦੇ ਹੋਏ ਤੇ ਇਹਨਾਂ ਬੱਚਿਆਂ ਨੂੰ ਉਸ ਮੁਕਾਮ ਤੱਕ ਲੈ ਕੇ ਜਾਵਾਂਗੇ ਵੀ ਬੱਚੇ ਐਗਜ਼ਾਮ ਕਲੀਅਰ ਕਰ ਸਕਣ ਤੇ ਆਪਣੇ ਬਠਿੰਡੇ ਸ਼ਹਿਰ ਦਾ, ਸੁਸਾਇਟੀ ਦਾ ਤੇ ਆਪਣੀ ਜੋ ਬਸਤੀ ਦੇ ਤੁਸੀਂ ਹਾਲਾਤ ਦੇਖ ਰਹੇ ਨੇ, ਇਹ ਬਸਤੀ ਦੇ ਹਾਲਾਤਾਂ ਨੂੰ ਬਦਲ ਸਕਣ ਵੀ ਸਾਡੀ ਕੋਸ਼ਿਸ਼ ਰਹੇਗੀ।
Kiran ਹੈ।
ਕਿਹੜੇ ਸਕੂਲ 'ਚ ਪੜ੍ਹਦੇ ਸੀਗੇ, ਕਿੰਨੇ ਨੰਬਰ ਲੈ ਕੇ ਆਏ?
ਮੈਂ ਕਨਈਆ ਨਗਰ ਸਕੂਲ, ਜੋ ਕਿ ਸਟੇਡੀਅਮ ਕੋਲ ਹੈ, ਉੱਥੇ ਪੜ੍ਹਦੀ ਸੀ ਤੇ ਮੈਂ ਇਸ ਵਾਰ 10ਵੀਂ ਚ 97.3 marks ਪ੍ਰਾਪਤ।
ਹਾਲਾਤ ਕਿਸ ਤਰ੍ਹਾਂ ਦੇ ਨੇ ਘਰ ਦੇ ਗੇ? ਪਹਿਲਾਂ ਸ਼ੁਰੂ ਤੋਂ ਸਕੂਲ ਇਸੇ ਸਕੂਲ 'ਚ ਪੜ੍ਹ ਰਹੇ ਹੋ, ਸਪੋਰਟ ਕਿਸ ਦੀ ਰਹੀ?
ਮੈਂ ਇਹ ਸਕੂਲ ਕਨਈਆ ਨਗਰ ਸਕੂਲ ਨੌਵੀਂ ਚ ਜੁਆਇਨ ਕੀਤਾ ਸੀ। ਉਸ ਤੋਂ ਪਹਿਲਾਂ ਮੈਂ ਕੋਠੇ ਅਮਰਪੁਰ ਵਿੱਚ ਪੜ੍ਹਦੀ ਸੀ। ਘਰ ਦੇ ਹਾਲਾਤ ਤਾਂ ਥੋੜੇ ਮਾੜੇ ਹੀ ਸਮਝ ਲਓ ਤੁਸੀਂ, ਪਰ ਫੈਮਿਲੀ ਨੂੰ ਦੇਖ ਕੇ ਮਨ ਵਿੱਚ ਦ੍ਰਿੜਤਾ ਪੈਦਾ ਹੁੰਦੀ ਵੀ ਆਪਾਂ ਉਹਨਾਂ ਲਈ ਕੁਝ ਕਰਕੇ ਦਿਖਾਉਣਾ।
ਪਰਿਵਾਰ ਚ ਕੌਣ ਕੌਣ ਹੈ ਤੁਹਾਡੇ, ਜੇ ਗੱਲ ਕੀਤੀ ਜਾਵੇ? ਮਾਤਾ ਪਿਤਾ ਕੀ ਕੰਮ ਕਰਦੇ ਨੇ ਤੁਹਾਡੇ?
ਅਸੀਂ ਚਾਰ ਚਾਰ ਭੈਣ ਭਰਾ ਹੈਗੇ ਆ। ਮੇਰੇ ਪਿਤਾ ਜੀ ਆਟੋ ਚਲਾਉਂਦੇ ਨੇ ਤੇ ਮੇਰੇ ਮੰਮੀ ਪਹਿਲਾਂ ਘਰਾਂ ਵਿੱਚ ਕੰਮ ਕਰਦੇ ਸੀ, ਹੁਣ ਕੁਝ ਸਮਾਂ ਹੋ ਗਿਆ ਛੱਡੇ ਨੂੰ।
ਕਿੰਨੇ ਨੰਬਰ ਆਏ ਆ ਤੁਹਾਡੇ ਇਸ ਸਕੂਲ ਦੇ ਵਿੱਚ? ਸਭ ਤੋਂ ਜ਼ਿਆਦਾ ਕਿਹਦਾ ਸਹਿਯੋਗ ਰਿਹਾ ਇਸ ਪੜ੍ਹਾਈ ਦੇ ਵਿੱਚ?
ਇਹਦੇ ਵਿੱਚ ਮੇਰੇ ਸਹਿਯੋਗ ਜਿਹੜਾ ਮਾਤਾ ਪਿਤਾ ਦਾ, ਆਪਕੋ ਸੁਸਾਇਟੀ ਦਾ ਤੇ ਮੇਰੇ ਹਾਰਡ ਵਰਕਿੰਗ ਅਧਿਆਪਕਾਂ ਦਾ, ਕਨਈਆ ਨਗਰ ਸਕੂਲ ਦੇ ਅਧਿਆਪਕਾਂ ਦਾ ਬਹੁਤ ਸਹਿਯੋਗ।
ਜਦੋਂ ਤੁਹਾਨੂੰ ਇਸ ਤਰ੍ਹਾਂ ਖੁਸ਼ੀ ਮਿਲੀ, ਨੰਬਰ ਦਾ ਪਤਾ ਲੱਗਿਆ, ਕਿੰਨੀ ਕੀ ਖੁਸ਼ੀ ਹੋਈ ਸੀਗੀ ਜੇ ਗੱਲ ਕੀਤੀ ਜਾਵੇ?
ਬਹੁਤ ਜ਼ਿਆਦਾ ਖੁਸ਼ੀ ਦਾ ਤਾਂ ਕੋਈ ਟਿਕਾਣਾ।
ਹਾਂਜੀ, ਨਾਮ ਤੁਹਾਡਾ ਤੇ ਬੱਚਿਆਂ ਨੇ ਅੱਛੇ ਨੰਬਰ ਅੰਕ ਲੈ ਕੇ ਆਏ ਨੇਗੇ, ਕਿਹੜੀ ਬਸਤੀ ਹੈ, ਕਿੰਨੇ ਟਾਈਮ ਤੋਂ ਇਸ ਸੁਸਾਇਟੀ ਨਾਲ ਪੜ੍ਹ ਰਹੇ ਨੇਗੇ ਬੱਚੇ?
ਇਹ ਪਿਛਲੇ 10 ਸਾਲਾਂ ਤੋਂ ਪੜ੍ਹਦੇ ਜੀ ਉਸ ਸੁਸਾਇਟੀ 'ਚ। ਤੇ ਪਹਿਲਾਂ ਪੜ੍ਹਦੇ ਸੀ ਕੋਠੇ ਅਮਰਪੁਰਾ ਸਕੂਲ 'ਚ। ਉਸ ਤੋਂ ਬਾਅਦ ਇਹ 8ਵੀਂ ਕਲਾਸ 'ਚ ਇੱਧਰ ਆ ਗਏ ਹਨੂੰਮਾਨ ਚੌਕ ਕਨ੍ਹਈਆ ਨਗਰ 'ਚ। ਉਧਰੋਂ ਹੁਣ ਇਹਨਾਂ ਨੇ ਐਡਮਿਸ਼ਨ ਲਿੱਤਾ ਗਰਲਸ ਸਕੂਲ 'ਚ। ਸਾਡੀ ਕੋਸ਼ਿਸ਼ ਤਾਂ ਹੈ ਕੁਛ ਨਾ ਕੁਛ ਬਣ ਕੇ ਦਿਖਾਣ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ, ਆਪਣੇ ਬਸਤੀ ਦਾ ਨਾਮ ਰੋਸ਼ਨ ਕਰਨ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ। ਸਾਡੀ ਇਹੀ ਉਮੀਦ ਹੈ ਜੀ।
ਕੀ ਲੱਗਦਾ ਹੈ ਜੋ ਅਮਰਪੁਰਾ ਕੋਠੇ 'ਚ ਪੜ੍ਹਦੇ ਸੀ ਉਦੋਂ ਇਸ ਤਰ੍ਹਾਂ ਦੇ ਨੰਬਰ ਆਉਂਦੇ ਸੀਗੇ?
ਆਉਂਦੇ ਸੀ, ਪਰ ਘੱਟ ਆਉਂਦੇ ਸੀ, ਨਹੀਂ ਆਉਂਦੇ ਸੀ।
ਟਿਊਸ਼ਨ ਪੜ੍ਹਦੇ ਕਿ ਵੈਸੇ ਹੀ, ਦਿਨ ਰਾਤ ਪੜ੍ਹ ਕੇ ਮਿਹਨਤ ਕੀਤੀ ਇਹਨਾਂ ਨੇ?
ਟਿਊਸ਼ਨ ਜਾਂਦੇ ਸੀ ਜੀ।
ਜਾਂਦੇ।
ਹਾਂ, ਉੱਧਰੋਂ 2 ਵਜੇ 2:30 ਵਜੇ ਛੁੱਟੀ ਹੁੰਦੀ ਸੀ, ਫਿਰ 4 ਵਜੇ ਟਿਊਸ਼ਨ ਚਲੇ ਜਾਂਦੇ ਸੀ।
ਖਰਚਾ ਕਿਵੇਂ ਚੱਲਦਾ? ਆਟੋ ਤਾਂ ਤੁਸੀਂ ਚਲਾਉਂਦੇ ਹੋ, ਆਟੋ ਖੁਦ ਦਾ ਆਪਦਾ ਕਿ?
ਆਪਦਾ ਹੀ ਹੈ, ਕਿਸ਼ਤਾਂ ਤੇ ਲਿੱਤਾ ਹੋਇਆ।
ਨਾਮ?
ਮੈਨੂੰ ਬਹੁਤ ਮੇਰਾ ਨਾਮ ਰੋਸ਼ਨੀ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ, ਕਿੰਨੇ ਅੰਕ ਆਏ?
ਕਨਈਆ ਨਗਰ ਸਕੂਲ ਦੇ ਵਿੱਚ ਪੜ੍ਹਦੀ ਹਾਂ ਤੇ ਮੇਰੇ 10ਵੀਂ ਜਮਾਤ ਵਿੱਚ 90% ਆਏ।
ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਖੁਸ਼ੀ ਹੈ, ਪਰ ਮੈਨੂੰ ਇਹ ਦੁੱਖ ਵੀ ਹੈ ਕਿ ਮੈਂ ਉਮੀਦ ਸੀਗੀ ਮੇਰੇ ਤੋਂ, ਸਰ ਨੂੰ ਉਮੀਦ ਸੀ ਕਿ ਮੈਂ ਮੈਰਿਟ 'ਚ ਆਵਾਂ, ਪਰ ਮੈਂ ਨਹੀਂ ਆ ਸਕੀ। ਪਰ ਮੇਰੀ ਪੂਰੀ ਕੋਸ਼ਿਸ਼ ਹੈ ਕਿ 12ਵੀਂ ਵਿੱਚ ਮੈਂ ਵੀ ਟੌਪ ਕਰਾਂ। ਮੈਂ ਆਪੂ ਸੁਸਾਇਟੀ ਇਹ ਵੀ ਇਵਨਿੰਗ ਸਕੂਲ ਵਿੱਚ ਪੜ੍ਹਦੀ ਸੀਗੀ ਸ਼ਾਮ ਨੂੰ। ਘਰੇ ਵੀ ਮੈਂ ਬਹੁਤ ਪੜ੍ਹਿਆ। ਮੈਂ ਰਾਤ ਨੂੰ 11, 12, 1, 2 ਵਜੇ ਤੱਕ ਪੜ੍ਹਦੀ ਸੀ, ਫਿਰ 4 ਵਜੇ ਫਿਰ ਉੱਠ ਕੇ ਪੜ੍ਹਨਾ। ਬਸ ਮਨ ਵਿੱਚ ਇਹੀ ਖਿਆਲ ਰਹਿੰਦਾ ਸੀ ਕਿ ਮੈਂ ਟੌਪ ਕਰਾਂ।
ਅੱਛਾ ਬੇਟਾ, ਪਹਿਲਾਂ ਵੀ ਸਕੂਲ ਤੁਸੀਂ ਪੜ੍ਹਦੇ ਸੀਗੇ ਆਪੋ ਸੁਸਾਇਟੀ ਤੋਂ ਤਾਂ ਹੁਣੇ ਹੀ ਪੜ੍ਹਨ ਲੱਗੇ ਹੋ?
ਹਾਂਜੀ। ਨਹੀਂ, 10 ਸਾਲ ਤੋਂ ਹੀ ਪੜ੍ਹ ਰਹੀ ਹਾਂ।
10 ਸਾਲ ਤੋਂ ਪੜ੍ਹ ਰਹੇ ਹੋ।
ਹਾਂਜੀ, ਸ਼ੁਰੂ ਤੋਂ ਹੀ ਪੜ੍ਹ ਰਹੀ ਹਾਂ।
ਸ਼ੁਰੂ ਤੋਂ ਇਸ ਤਰ੍ਹਾਂ ਦੇ ਨੰਬਰ ਆ ਰਹੇ ਤੁਹਾਡੇ?
ਹਾਂਜੀ। ਹਾਂਜੀ।
ਅੱਛਾ, ਸਹਿਯੋਗ ਕਿਹਦਾ ਹੈਗਾ ਸਭ ਤੋਂ ਜ਼ਿਆਦਾ ਇਸ ਗੱਲ ਪੜ੍ਹਾਈ ਦੇ ਵਿੱਚ?
ਸਭ ਤੋਂ ਜ਼ਿਆਦਾ ਸਹਿਯੋਗ ਮੇਰੇ ਮਾਤਾ ਪਿਤਾ ਦਾ ਤੇ ਆਪੂ ਸੁਸਾਇਟੀ ਦਾ ਸਹਿਯੋਗ ਹੈ। ਉਹਨਾਂ ਕਰਕੇ ਹੀ ਅੱਜ ਮੈਂ ਇੰਨੇ ਨੰਬਰ ਲਏ ਨੇ।
ਕਿੰਨੀ ਖੁਸ਼ੀ ਹੋ ਰਹੀ ਹੈਗੀ ਹੈ?
ਮੈਨੂੰ ਬਹੁਤ ਹੀ ਖੁਸ਼ੀ ਹੈ। ਤੇ ਮੈਂ UPSC ਦੀ ਤਿਆਰੀ ਕਰਕੇ DC ਬਣਨਾ ਚਾਹੁੰਦੀ ਹਾਂ।
ਕੀ ਬਣਨਾ ਚਾਹੁੰਦੇ ਹੋ ਅੱਗੇ?